ਬੜਾ ਅਫਸੋਸ ਹੈ ਕਿ ਹਰ ਨਵੀਂ ਸਵੇਰ ਕੋਈ ਐਸੀ ਖਬਰ ਆਉਂਦੀ ਹੈ ਕਿ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ ਚਾਹੇ ਦਿੱਲੀ 'ਚ ਬੈਠੇ ਆ ਜਾਂ ਹੋਰ ਸਟੇਟਾਂ 'ਚ ਬੈਠੇ ਆ ਉਹ ਕਿਸੇ ਨਾ ਕਿਸੇ ਢੰਗ ਨਾਲ ਸਿੱਖਾਂ ਦੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਉਹਨਾਂ ਦੇ ਕਾਬਜ ਹੋਣ ਦਾ ਹੱਲਾ ਬੋਲਦੀਆਂ ਨੇ ਜੇ ਕਹੀਏ ਵੀ ਸ਼ਰੌਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾਈ ਇੱਕ ਭਾਰਤੀ ਜਨਤਾ ਪਾਰਟੀ ਵੱਲੋਂ ਹੱਲਾ ਸੀ ਦਿੱਲੀ ਕਮੇਟੀ ਤੋਂ ਜਿਸ ਤਰ੍ਹਾਂ ਰੰਗ ਆਪਣੇ ਵਿੱਚ ਰੰਗ ਗਿਆ ਉਹਨਾਂ ਨੇ ਉਹ ਵੀ ਸਾਰੀ ਦੁਨੀਆ ਨੂੰ ਸਾਹਮਣੇ ਹੁਣੇ ਖਬਰ ਮਿਲੀ ਹੈ ਕਿ ਇਹ ਮਹਾਰਾਸ਼ਟਰ ਦੇ ਵਿੱਚ ਏਕਨਾਥ ਛਿੰਦੇ ਜਿਹੜੇ ਆ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਆ ਜਿਹੜੇ ਭਾਰਤੀ ਜਨਤਾ ਪਾਰਟੀ ਦੀ ਕਹਿੰਦੇ ਨੇ ਸਪੋਰਟ ਦੇ ਨਾਲ ਮੁੱਖ ਮੰਤਰੀ ਨੇ ਉਹਨਾਂ ਵੱਲੋਂ ਪਿਛਲੀ 5 ਤਰੀਕ ਨੂੰ ਇੱਕ ਐਮੈਂਡਮੈਂਟ ਕੀਤੀ ਗਈ ਜਿਹੜੀ ਕਿ ਆਪਣੇ ਤਖਤ ਸ੍ਰੀ ਹਜੂਰ ਸਾਹਿਬ ਬੋਰਡ ਦੇ ਨਾਲ ਸੰਬੰਧਿਤ ਆ ਤੇ 1956 ਐਕਟ ਆ ਜਿਹੜਾ ਉਸ ਦੇ ਵਿੱਚ ਸੋਧ ਕਰ ਦਿੱਤੀ ਗਈ ਉੱਥੇ 17 ਮੈਂਬਰ ਜਿਹੜੇ ਆ ਉਹ ਹੁੰਦੇ ਨੇ ਇਦੇ ਵਿੱਚੋਂ ਅੱਜ ਸਰਕਾਰ ਆਪਣੇ ਤੌਰ ਤੇ 12 ਮੈਂਬਰ ਚੁਣੇ ਹੋਏ ਆਪਣੇ ਬੰਦੇ ਲੈ ਕੇ ਜਾਏਗੀ। ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਆ ਕਿ ਸ਼ਰੌਣੀ ਗੁਰਦੁਆਰਾ ਪਰੰਧ ਕਮੇਟੀ ਦੀ ਨੁਮਾਇੰਦਗੀ ਜਿਹੜੀ ਆ ਉਹ 4 ਮੈਂਬਰਾਂ ਦੀ ਹੁੰਦੀ ਸੀ ਉਹ ਤੋੜ ਕੇ 2 ਦੀ ਕਰ ਦਿੱਤੀ ਗਈ। ਉਹ ਜਿਹੜੀ ਆ ਸਾਡਾ ਚੀਫ ਖਾਲਸਾ ਦਿਵਾਨ ਜਿਹੜੀ ਕਿ ਬੜੀ ਵੱਡੀ ਸੰਸਥਾ ਉਹਦਾ ਇੱਕ ਨੁਮਾਇੰਦਾ ਉਹਦੇ ਸ਼ਾਮਲ ਹੁੰਦਾ ਸੀ ਉਹ ਨੁਮਾਇੰਦਾ ਖਤਮ ਕਰ ਦਿੱਤਾ ਗਿਆ। ਤੇ ਹਜ਼ੂਰੀ ਜਿਹੜਾ ਦਿਵਾਨ ਨਾਮ ਦੇ ਨਾਲ ਸੰਬੰਧ ਜਿਹੜੀ ਸੰਸਥਾ ਹਜ਼ੂਰ ਸਾਹਿਬ ਦੇ ਅੰਦਰ ਨੰਦੇੜ ਸਾਹਿਬ ਦੀ ਉਹਦੀ ਵੀ ਇੱਕ ਬੰਦੇ ਦੀ ਸੰਸਤਾ ਖਤਮ ਕਰ ਜਿਹੜੀ ਆ ਉਹ ਅਹੁਦਾ ਖਤਮ ਕਰ ਦਿੱਤਾ ਗਿਆ ਉਸ ਤੋਂ ਇਲਾਵਾ ਦੋ ਸਿੱਖ ਜਿਹੜੇ ਜਿਹੜੇ ਮੈਂਬਰ ਪਾਰਲੀਮੈਂਟ ਸਨ ਚਾਹੇ ਉਹ ਮੌਜੂਦਾ ਤੇ ਚਾਹੇ ਉਹ ਸਾਬਕਾ ਉਹਨਾਂ ਦੀ ਉਥੇ ਸਦਸਤਾ ਖਤਮ ਕਰ ਦਿੱਤੀ ਗਈ ਆ ਸੋ ਇਹ ਗੱਲ ਦਿਖਾਈ ਦਿੰਦੀ ਆ ਕਿ ਕਿਉਂ ਜਿਹੜੀ ਇਹ ਇਹ ਸਰਕਾਰਾਂ ਸਿੱਖਾਂ ਦੀਆਂ ਸੰਸਥਾਵਾਂ ਦੇ ਕਾਬਜ਼ ਕਿਉਂ ਹੋ ਰਹੀਆਂ ਹਨ ਇਸ ਗੱਲ ਦਾ ਵੱਡਾ ਸਿੱਖਾਂ ਦੇ ਵਿੱਚ ਰੋਸ ਹੈ ਸੋ ਅਸੀਂ ਇਹ ਗੱਲ ਸਮਝ ਰਹੇ ਹਾਂ ਕਿ ਜਿਵੇਂ ਇਹ ਇਹ ਜਿਹੜਾ ਮਾਮਲਾ ਸਾਹਮਣੇ ਆਇਆ ਇਹ ਸਿੱਖਾਂ ਦੇ ਮਨ ਤੇ ਬੜਾ ਡੂੰਘਾ ਅਸਰ ਕਰੇਗਾ ਮੈਂ ਦੇਖ ਰਿਹਾ ਸੀ ਕਿ ਅੱਜ ਮੈਨੂੰ ਬਾਹਰ ਵਿਦੇਸ਼ ਚੋਂ ਬਹੁਤ ਵੱਡੀ ਗਿਣਤੀ ਵਿੱਚ ਇਸ ਗੱਲ 'ਈ ਫੋਨ ਆਏ ਕਿ ਤੁਸੀਂ ਬੈਠੇ ਕੀ ਕਰਦੇ ਹੋ ਭਾਵੇਂ ਕੀ ਜਿਹੜੀ ਅਸੀਂ ਮੈਂ ਇੱਕ ਸਿੱਖ ਹੋਣ ਦੇ ਨਾਤੇ ਜਾਂ ਸ਼੍ਰੋਮਣੀ ਕਮੇਟੀ ਦਾ ਕੋ ਮੈਂਬਰ ਹੋਣ ਦੇ ਨਾਤੇ ਅਸੀਂ ਕਿੰਨਾ ਕੁ ਕਰ ਸਕਦੇ ਹਾਂ ਜਦੋਂ ਸਰਕਾਰਾਂ ਹੀ ਇਸ ਗੱਲ 'ਈ ਵੱਡੇ ਪੱਦਰ ਤੇ ਬੇਈਮਾਨ ਹੋ ਜਾਣ ਸੋ ਮੈਂ ਇਸ ਗੱਲ ਦਾ ਵਡਾ ਰੂਪ ਬਲਣ ਕਰਦਾ ਸਮੁੱਚੇ ਸਿੱਖ ਆਵਾਮ ਦੇ ਵੱਲੋਂ ਜੇ ਇਹ ਗੱਲ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਸੁਣਦੀ ਆ ਜਾਂ ਸਮਝਦੀ ਆ ਤੇ ਇੱਕ ਮੈਂ ਹੋਰ ਕਹਿੰਨਾ ਕਿ ਵੱਡੇ ਦੰਗ ਜੇ ਮਾਰਨ ਵਾਲੇ ਕੀ ਨਾ ਜਿਹੜੇ ਸਿੱਖ ਭਾਜਪਾ ਵਿੱਚ ਬੈਠੇ ਆ ਜਿਹੜੀ ਉਹਨਾਂ ਦੀ ਤਰਫਦਾਰੀ ਕਰਦੇ ਆ ਉਹਨਾਂ ਦੀ ਪੁਸ਼ਤ ਬਣਾਈ ਕਰਦੇ ਆ ਉਹਨਾਂ ਦੇ ਇਹ ਕਹਿੰਦੇ ਹੁੰਦੇ ਆ ਇੰਨੇ ਕੁ ਉਹ ਉਹ ਨੀਵੇਂ ਹੋ ਗਏ ਨੇ ਕਿ ਉਹਨਾਂ ਦੀ ਦਸਤਾਰ ਗਿਰਨ ਤੱਕ ਚਲੀ ਗਈ ਆ ਇਹ ਗੱਲ ਜਿਹੜੀ ਆ ਬੜੀ ਅਫਸੋਸ ਦੀ ਗੱਲ ਆ ਅੱਜ ਉਹ ਲੋਕਾਂ ਦੇ ਕੋਲੇ ਇੱਕ ਮੌਕਾ ਵਾ ਉਹ ਉੱਠਣ ਸਿੱਖਾਂ ਦੀਆਂ ਸਸਾਵਾਂ ਤੇ ਹੋਰੇ ਕਮਜੇ ਦੇ ਖਿਲਾਫ ਘੱਟੋ ਘੱਟ ਆਵਾਜ਼ ਜ਼ਰੂਰ ਬੁਲੰਦ ਕਰਨ ਤਾਂ ਕਿ ਉਹਨਾਂ ਦੀ ਜ਼ਮੀਰ ਜਿਹੜੀ ਆ ਉਹ ਜਾਗਦੀ ਰਵੇ ਸੋ ਅਸੀਂ ਇਸ ਫੈਸਲੇ ਦੀ ਡਟ ਕੇ ਵਿਰੋਧਤਾ ਕਰਦੇ ਆਂ ਦੇਸ਼ਾਂ ਦੇ ਵਿਦੇਸ਼ ਬਠੇ ਸਿੱਖ ਇਸ ਗੱਲ ਦੇ ਖਿਲਾਫ ਆਪਣਾ ਮਤ ਆਇੜਾ ਉਹ ਦਰਜ ਕਰਨ ਜਾ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ